ਬਾਰੇ ਦੱਸੋ।
ਅੱਜ ਦਾ ਧਰਨਾ ਤਾਂ ਉਹੀ ਹੈ ਜੀ, ਜਿਹੜਾ ਸੀਐਮ ਸਾਹਿਬ ਨੇ ਉਦੋਂ ਸਾਡੇ ਨਾਲ ਧੱਕਾ ਕਰਿਆ, ਉਹਦੇ ਉਹਦੇ ਰੋਸ 'ਚ ਅਸੀਂ ਅੱਜ ਐਮਐਲਏ ਸਾਹਿਬ ਦਾ ਘਿਰਾਓ ਕਰਿਆ ਇਹਨਾਂ ਦਾ ਜੀ, ਦਫ਼ਤਰਾਂ ਦਾ ਤੇ ਇਹਨਾਂ ਦੇ ਘਰਾਂ ਦਾ। ਤਾਂ ਅਸੀਂ ਇਹ ਆਉਣੇ ਵਾਲੀ ਸਮੇਂ 'ਚ ਵੀ ਆਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜੇ ਸਾਡੇ ਨਾਲ ਐਂ ਧੱਕਾ ਕਰਿਆ, ਫਿਰ ਤੁਹਾਡੀ ਲਫ਼ਜ਼ਾਂ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਿਆ ਹੋਤਾ ਹੈ। ਪਿੰਡਾਂ 'ਚ ਐਮਐਲਏ ਸਾਹਿਬ ਨੇ ਵੋਟਾਂ ਮੰਗਣ ਵੀ ਆਉਣਾ ਆ। ਫਿਰ ਤਾਂ ਸਾਡੀ ਸਿੱਧੀ ਚੇਤਾਵਨੀ ਆ ਵੀ ਤੁਸੀਂ ਦੋ ਸੋਚ ਕੇ ਦੇਖ ਕੇ ਆਇਓ ਜੇ ਸਾਡੇ ਨਾਲ ਐਂ ਕਰੋਗੇ।
ਲੱਗਦਾ ਕਿਸਾਨੀ ਮੰਗਾਂ ਅ, ਜਿਹੜੀਆਂ ਹੱਲ ਹੋ ਪਾਣਗੀਆਂ, ਕਿਉਂਕਿ ਆਪਸੀ ਤਲਖੀ ਹੋ ਰਹੀ ਹੈ, ਦੂਜੇ ਪਾਸੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਨਹੀਂ ਹੋ ਰਿਹਾ?
ਦੇਖੋ, ਕਿਸਾਨੀ ਮੰਗਾਂ ਦਾ ਤਾਂ ਹੱਲ ਇਹ ਆ ਵੀ ਜਿਹੜਾ ਸੈਂਟਰ ਆ ਨਾ, ਉਹ ਕਦੇ ਨਹੀਂ ਚਾਹੁੰਦਾ ਪੰਜਾਬ ਨੂੰ ਉੱਪਰ ਉੱਠਦਾ ਦੇਖਦਾ ਹੋਇਆ। ਤੇ ਜਿਹੜੇ ਸਾਡੇ ਸੀਐਮ ਸਾਹਿਬ ਨੇ ਅੱਜ ਕੱਲ੍ਹ ਉਹਨਾਂ ਦੀ ਬੋਲੀ ਬੋਲਦੇ ਨੇ। ਸਿੱਧੀ ਜੀ ਗੱਲ ਆ ਜੀ, ਹੱਲ ਤਾਂ ਬਹੁਤ ਔਖਾ, ਹੱਲ ਤਾਂ ਸੰਘਰਸ਼ਾਂ ਦੇ ਰਾਹ ਪੈ ਕੇ ਹੀ ਹੋਣਾ ਜੀ।
ਬੈਠੇ ਕੀ ਕਹੋ?
ਦੇਖੋ ਜੀ, ਇਹ ਜਿਹੜਾ ਸਾਡਾ ਧਰਨਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਾ ਇੱਕ ਮੀਟਿੰਗ ਹੋਈ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕਿ ਆਪਾਂ ਪੰਜ ਤਰੀਕ ਨੂੰ ਤੁਹਾਡੇ ਨਾਲ ਮਸਲਾ ਹੱਲ ਕਰਨਾ ਚਾਹੁੰਦੇ ਹਾਂ ਬੈਠ ਕੇ। ਪਰ ਧਰਨਿਆਂ ਚੋਂ ਨਿਕਲੀ ਸਰਕਾਰ ਨੇ, ਜਿਹੜੀ ਧਰਨਿਆਂ ਨੂੰ ਖੁਦ ਧਰਨਿਆਂ 'ਚੋਂ ਸਰਕਾਰ ਬਣੀ ਆ, ਅੰਨਾ ਹਜ਼ਾਰੇ ਦੇ ਧਰਨੇ 'ਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਨਮ ਹੋਇਆ ਸੀ, ਉਹੀ ਕਹਿਣ ਲੱਗੀ ਤੁਹਾਡਾ ਤਾਂ ਨੀਤੀ ਧਰਨਿਆਂ ਦਾ ਕੰਮ ਹੈ। ਸਾਡਾ ਧਰਨਾ ਦੇਣਾ ਕੋਈ ਮਤਲਬ ਸਾਡਾ ਮੰਤਵ ਨਹੀਂ ਸੀ, ਪਰ ਆਪਣੀ ਪੰਜਾਬ ਦੀ ਜਿਹੜੀ ਸਰਕਾਰ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਉਹ ਸਾਰੀਆਂ ਗਰੰਟੀਆਂ 'ਚੋਂ ਫੇਲ ਹੋ ਚੁੱਕੀ ਹੈ। ਲੋਕਾਂ ਦੇ ਮਸਲਿਆਂ ਤੋਂ ਧਿਆਨ ਭੰਗ ਕਰਨ ਲਈ, ਲੋਕਾਂ ਨੂੰ ਡਿਵਾਈਡ ਕਰਨ ਲਈ ਕਿਸਾਨੀ ਵਰਸਸ ਅਦਰਸ ਨੂੰ ਕਰ ਰਹੀ ਹੈ। ਹੁਣ ਤੁਸੀਂ ਦੇਖੋ, ਇਹਨਾਂ ਨੇ ਪਿੱਛੇ ਜੀ ਵਾਅਦਾ ਕੀਤਾ ਕਿ ਹਜ਼ਾਰ ਰੁਪਏ ਆਪਾਂ ਗਰੰਟੀ ਦੇਵਾਂਗੇ ਔਰਤਾਂ ਨੂੰ। ਅੱਜ ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਲੰਘਣ ਵਾਲਾ ਹੈ ਇਹਨਾਂ ਦਾ, ਇਹਨਾਂ ਨੇ ਰੁਪਈਆ ਨਹੀਂ ਦਿੱਤਾ। ਦੂਜਾ, ਪਿੱਛੇ ਇਹਨਾਂ ਨੇ ਮੂੰਗੀ ਦੀਆਂ ਮੂੰਗੀ ਦੀ ਫਸਲ ਨੂੰ ਸਰਕਾਰੀ ਐਮਐਸਪੀ ਤੇ ਖਰੀਦਣ ਦੀ ਗਰੰਟੀ ਦਿੱਤੀ ਕਿ ਮਿਨੀਮਮ ਸਪੋਰਟ ਪ੍ਰਾਈਸ ਤੇ ਖਰੀਦਾਂਗੇ, ਪਰ ਤੁਸੀਂ ਯਕੀਨ ਮੰਨੋ ਕਿ ਸਰਕਾਰੀ ਤੇ ਤਾਂ ਕਿਆ ਖਰੀਦਣੀ ਸੀ, ਇੱਕ ਦੋ ਫੋਟੋਆਂ ਖਿਚਵਾ ਕੇ, ਖਬਰਾਂ ਲਵਾ ਕੇ ਦੁਬਾਰੇ ਇਹ ਦੁਬਾਰੇ ਦਿਖੇ ਵੀ ਨਹੀਂ ਕੀਤੇ। ਉਸ ਤੋਂ ਬਾਅਦ ਪਿਛਲੇ ਵਾਰ ਜਿਹੜਾ ਪੀ ਆਰ ਇੱਕ ਸੌ ਛੱਬੀ ਝੋਨਾ ਜਿਹੜਾ ਇਹਨਾਂ ਨੇ ਆਪਣੀ ਮਰਜ਼ੀ ਨਾਲ ਉਹ ਪੀ ਆਰ ਇੱਕ ਸੌ ਛੱਬੀ ਝੋਨਾ ਲਵਾਇਆ, ਪਰ ਡੇਢ ਮਹੀਨਾ ਲੋਕ ਇੰਨੀ ਬੁਰੀ ਤਰ੍ਹਾਂ ਖੱਜਲ ਖੁਆਰ ਹੋਏ, ਲੋਕਾਂ ਦੀ ਦੀਵਾਲੀ ਦੁਸਹਿਰਾ ਸਭ ਮੰਡੀਆਂ ਚੋਂ ਮੰਨਿਆ ਤੇ ਉਹਨਾਂ ਦੇ ਤਿਉਹਾਰ ਸੀ ਜਿਹੜੇ ਉਹ ਸਾਰੇ ਖਰਾਬ ਹੋਏ। ਤੇ ਇਹ ਬਹੁਤ ਮਤਲਬ ਇਸ ਸਰਕਾਰ ਨੇ ਇਸ ਸਮੇਂ ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ। ਕਿਸਾਨ ਹੁਣ ਬਹੁਤ ਦੂਰੀ ਮਾਰ ਚੋਂ ਫਸ ਚੁੱਕਿਆ ਹੈ, ਉਹ ਕੇਂਦਰ ਨਾਲ ਲੜੇ ਜਾਂ ਪੰਜਾਬ ਸਰਕਾਰ ਨਾਲ ਲੜੇ, ਆਪਣੇ ਹੀ ਆਪਣਿਆਂ ਦੀ ਬਾਂਹ ਛੱਡ।
ਅੱਜ ਜਿਹੜੀ ਪੰਜਾਬ ਸਰਕਾਰ, ਜਦੋਂ ਦਾ ਅਸੀਂ ਜਨਮ ਲਿਆ, ਇਹ ਪਹਿਲਾ ਮੁੱਖ ਮੰਤਰੀ ਦੇਖਿਆ ਜਿਹੜਾ ਮੀਟਿੰਗ ਤੇ ਉੱਠ ਕੇ ਚਲੇ ਗਿਆ। ਔਰ ਅੱਸੀ ਅੱਸੀ ਸਾਲ ਕੇ ਬੰਦਿਆਂ ਕੇ, ਬਜ਼ੁਰਗਾਂ ਕੀ, ਕੇ ਪਿਓ ਦਾਦੇ ਕੇ ਹਾਣ ਕੇ ਕਿਸਾਨ ਯੂਨੀਅਨ ਕੇ ਲੀਡਰ ਉਹਨਾਂ ਕੀ ਬੇਇੱਜ਼ਤੀ ਕਰਕੇ ਗਿਆ ਮੀਟਿੰਗ ਚੋਂ ਅੱਧ ਵਿਚਾਲੇ ਉੱਠ ਕੇ। ਸੋ ਸੋ ਉਸ ਕਰਕੇ ਜਿਹੜੀਆਂ ਡਿਮਾਂਡਾਂ ਦੀਆਂ ਅਠਾਰਾਂ ਡਿਮਾਂਡਾਂ ਦੀਆਂ ਅੱਠਾਂ ਪਰ ਗੱਲ ਹੋ ਗਈ ਤੀ, ਅੱਠ ਰਹਿ ਗਈਆਂ ਤੀਆਂ, ਨੌ। ਇਹ ਅੱਧ ਵਿਚਾਲੇ ਉੱਠ ਕੇ ਚਲਾ ਗਿਆ ਉੱਥੋਂ। ਜਦ ਕਿ ਜਿਹੜੀਆਂ ਇਹ ਗੱਲਾਂ ਕਰ ਰਿਹਾ ਭਗਵੰਤ ਮਾਨ, ਇਹ ਸਾਰੀਆਂ ਝੂਠੀਆਂ। ਉਹਨਾਂ ਚੋਂ ਸਿਰਫ ਇੱਕ ਡਿਮਾਂਡ ਸੀ ਜਿਹੜੀ ਦਿੱਲੀ ਨਾਲ ਸੰਬੰਧਿਤ ਸੀ, ਬਾਕੀ ਟੋਟਲ ਡਿਮਾਂਡਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਸੀਆਂ। ਕਿਉਂ ਜਿਹੜਾ ਖੇਤੀ ਸਬਜੈਕਟ ਹੈ, ਉਹ ਪੰਜ ਸਟੇਟਾਂ ਨਾਲ ਸੰਬੰਧਿਤ ਹੈ, ਨਾ ਕਿ ਸੈਂਟਰ ਸਰਕਾਰ ਗੱਲ ਹੈ। ਜਿਹੜੇ ਤਿੰਨ ਕਾਲੇ ਕਾਨੂੰਨ ਮਾਫ ਹੋਏ, ਉਹ ਵੀ ਇਸੇ ਤਰਜ਼ ਤੇ ਹੋਏ ਤੇ ਇੱਕੇ ਗੱਲ ਪਰ ਤਰਜੀਹ ਦਈ ਤੀ ਸੰਯੁਕਤ ਮੋਰਚੇ ਨੇ ਵੀ ਸੈਂਟਰ ਸਰਕਾਰ ਬਿੱਲ ਨਹੀਂ ਬਣਾ ਸਕਦਾ, ਕਿਉਂ ਖੇਤੀ ਹੈ, ਜਿਹੜਾ ਖੇਤੀ ਸਬਜੈਕਟ ਹੈ ਉਹ ਸਟੇਟਾਂ ਨਾਲ ਸੰਬੰਧਿਤ ਹੋਆ। ਇਹ ਉਸ ਕਰਕੇ ਜਿਹੜਾ ਇਹਨਾਂ ਗ੍ਰਿਫਤਾਰੀਆਂ ਕਰੀਆਂ, ਬੇਇੱਜ਼ਤੀ ਕਰੀ ਕਿਸਾਨ ਜਥੇਬੰਦੀਆਂ ਕੀ, ਪੰਜਾਬ ਕੇ ਕਿਸਾਨ ਮਜ਼ਦੂਰਾਂ ਕੀ ਬੇਇੱਜ਼ਤੀ ਕਰੀ, ਉਸਕੇ ਸੰਬੰਧ ਕੇ ਵਿੱਚ ਅੱਜ ਉਹ ਐਮਐਲਏ ਸਾਹਿਬਾਨਾਂ ਕੇ ਘਰਾਂ ਪਰ, ਦਫ਼ਤਰਾਂ ਕੇ ਉੱਪਰ ਧਰਨਾ ਦਿਆ ਗਿਆ ਵੀ ਜਾ ਕੇ ਐਮਐਲਏ ਸਾਹਿਬ ਨੂੰ ਦੱਸਣ ਵੀ ਲੋਕਾਂ ਕੇ ਵਿੱਚ ਕਿੰਨਾ ਗੁੱਸਾ।
ਕਿਹਾ ਗਿਆ ਮਕਸਦ ਕੀ ਹੈ?
ਜੀ, ਮਕਸਦ ਇਹੀ ਹੈ ਵੀ ਜਿਹੜੀ ਕਿਸਾਨੀ ਮੰਗਾਂ ਸੀਗੀਆਂ ਅਠਾਰਾਂ, ਅੱਠ ਉਹਨਾਂ ਵਿੱਚੋਂ ਸਰਕਾਰ ਨੇ ਮੰਨੀਆਂ ਹੋਈਆਂ ਸੀਗੀਆਂ ਤੇ ਮੀਟਿੰਗ 'ਚ ਜੋ S K M ਦੇ ਲੀਡਰਾਂ ਨਾਲ ਭਗਵੰਤ ਮਾਨ ਸਿੰਘ ਦਾ ਰਵੱਈਆ ਰਿਹਾ, ਉਹ ਬਹੁਤ ਗਲਤ ਰਿਹਾ। ਉਸ ਦੇ ਮੁਤਲਕ ਇਹਨਾਂ ਨੇ ਚ- ਪੰਜ ਤਰੀਕ ਨੂੰ ਧਰਨਾ ਲੱਗਣਾ ਸੀਗਾ, ਉਹ ਵੀ ਸਾਡਾ ਕਿਸਾਨਾਂ ਨੂੰ ਅਰੈਸਟ ਕਰਕੇ ਉਹ ਵੀ ਸਾਡਾ ਸਫਲ ਕੀਤਾ। ਇਸ ਦੇ ਮੁਤਲਕ ਅੱਜ ਦੇ ਜਿਹੜੇ ਧਰਨੇ ਦੀ ਕਾਰਵਾਈ ਹੈ, ਪੰਜਾਬ ਪੱਧਰ ਤੇ ਮੰਤਰੀਆਂ ਦੇ ਤੇ ਐਮ ਐਲ ਏ ਦੇ ਦਫ਼ਤਰਾਂ ਅੱਗੇ ਜਾਂ ਘਰਾਂ ਅੱਗੇ ਧਰਨਾ ਦੇਣ ਦਾ।
ਕਿਸਾਨਾਂ ਦੀਆਂ ਕਿਆ ਮੰਗਾਂ, ਕਿਹੜੀ ਫਸਲਾਂ ਨੂੰ ਲੈ ਕੇ ਕੀ ਕੁਝ ਕਿਹਾ ਜਾ ਰਿਹਾ?
ਫਸਲਾਂ ਤੋਂ ਚਲੋ ਛੱਡੋ, ਜੋ ਵੀ ਹੈਗੀ ਹੈ। ਪੰਜਾਬ ਦੇ ਤੁਸੀਂ ਮਸਲੇ ਦੇਖ ਲਓ ਕੀ ਕੀ ਹੈ, ਕਿਤਨਾ ਗੰਦ ਪਿਆ ਹੋਇਆ, ਭਈਆਂ ਨੇ ਲਿਫਾਫੇ ਹੀ ਲਿਫਾਫੇ ਕਰ ਰੱਖੇ ਹੈ। ਕੁਛ ਤਾਂ ਕਰੋ ਸਰਕਾਰ। ਮਿਊਨਸੀਪਲ ਕਾਰਪੋਰੇਸ਼ਨ ਵਾਲੇ ਪੈਸੇ ਲੈ ਕੇ ਚਲੇ ਜਾਂਦੇ ਆ, ਤਨਖਾਹਾਂ ਲੈ ਰਹੇ ਆ। ਕਿੰਨਾ ਗੰਦ ਪਿਆ ਡੇਰਾਬੱਸੀ 'ਚ, ਦੇਖਿਆ ਕਦੇ ਕੋਈ ਤੁਸੀਂ? ਤੁਸੀਂ ਆਪ ਹੀ ਵੀਡੀਓ ਲੈ ਕੇ ਚਲੇ ਜਾਓ, ਕਿੰਨਾ ਲਿਫਾਫਾ ਹੀ ਲਿਫਾਫਾ ਹੋਇਆ ਪਿਆ ਐ ਵੀਰੇ। ਕੁਛ ਤਾਂ ਕਰਨਾ ਚਾਹੀਦਾ ਨਾ।